ਨਮਸਕਾਰ ਜੀ, ਮੈਂ ਪ੍ਰਭਦਿਆਲ ਭਗਤ, ਐਕਸ ਕੌਂਸਲਰ ਜਲੰਧਰ ਤੋਂ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰਾ ਗੜ੍ਹਾ ਵਾਸੀਓ, ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ, ਉਹ ਹੈ ਕਿ ਜਿਹੜੇ ਗੜ੍ਹੇ ਦਾ ਪੈਟਰੋਲ ਪੰਪ ਹੈ, ਉਹਦੇ ਨਾਲ ਗੜ੍ਹੇ ਦੇ ਜ਼ੋਨ ਹੈ, ਗੜ੍ਹਾ ਜ਼ੋਨ ਹੈ, ਜਿੱਥੇ ਟੈਂਕੀ ਲੱਗੀ ਹੋਈ ਹੈ, ਉਹਦੇ ਨਾਲ ਕਾਰਪੋਰੇਸ਼ਨ ਦੀ ਜਗ੍ਹਾ ਜਿੱਥੇ ਜ਼ੋਨ ਬਣਿਆ, ਕਾਫੀ ਜਗ੍ਹਾ ਸੀਗੀ ਜਿੱਥੇ ਅਸੀਂ ਪਹਿਲਾਂ ਕਮਿਊਨਿਟੀ ਹਾਲ ਬਣਾਉਣ ਦੀ ਵੀ ਗੱਲ ਕਰਦੇ ਸੀ ਉਸ ਟਾਈਮ। ਪਰ ਪਿੱਛੇ ਵੀ ਕਾਰਪੋਰੇਸ਼ਨ ਵਾਲਿਆਂ ਨੇ ਉੱਥੇ ਇੱਕ ਡੰਪ ਬਣਾਉਣ ਦੀ ਗੱਲ ਕੀਤੀ ਸੀ, ਜਿਹੜਾ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਕਰਨਾ ਚਾਹੁੰਦੇ ਸੀਗੇ ਉਸ ਟਾਈਮ। ਤੇ ਮੈਂ ਉਦੋਂ ਵੀ ਆਪਾਂ ਉੱਥੇ ਪ੍ਰੋਟੈਸਟ ਕੀਤਾ ਸੀ, ਜਾ ਕੇ ਪ੍ਰੋਟੈਸਟ ਕੀਤਾ ਸੀ ਕਿ ਅਸੀਂ ਇੱਥੇ ਇੱਦਾਂ ਦਾ ਕੰਮ ਨਹੀਂ ਹੋਣ ਦੇਣਾ, ਕਿਉਂਕਿ ਨਾਲ ਕਲੋਨੀ ਈਦਗਾਹ ਮੁਹੱਲਾ ਲੱਗਦਾ ਵਾ ਪਿੱਛੇ, ਜਿਹੜਾ ਕਿ ਬੜਾ ਕੰਜਸਟਡ ਜਿਹਾ ਏਰੀਆ ਵਾ ਔਰ ਬਿਲਕੁਲ ਉਹਦੇ ਨਾਲ ਹੈ। ਔਰ ਉਹਦੇ ਵਿੱਚ ਸਾਰਾ ਜਿਹੜਾ ਸਲੱਮ ਏਰੀਆ ਵਾ, ਬਹੁਤ ਕੋਈ ਵਿਚਾਰੇ ਗਰੀਬ ਲੋਕ ਰਹਿੰਦੇ ਆ, ਜਿਨ੍ਹਾਂ ਦਾ ਕਿ ਸਿਹਤ ਨਾਲ ਬੜਾ ਖਿਲਵਾੜ ਕੀਤਾ ਜਾ ਸਕਦਾ ਸੀਗਾ। ਇਸ ਲਈ ਉਦੋਂ ਇਹ ਪ੍ਰੋਟੈਸਟ ਕੀਤਾ ਸੀਗਾ ਔਰ ਅਸੀਂ ਉਹ ਨਹੀਂ ਲੱਗਣ ਦਿੱਤਾ ਸੀਗਾ। ਮੈਨੂੰ ਹੁਣ ਵੀ ਖਬਰ ਮਿਲੀ ਹੈ ਕਿ ਉਹ ਸ਼ਾਇਦ ਕਾਰਪੋਰੇਸ਼ਨ ਜਿਹੜੀ ਹੈ, ਉਹ ਕੁਝ ਇੱਦਾਂ ਦਾ ਕੰਮ ਦੁਬਾਰਾ ਕਰ ਰਹੀ ਹੈ, ਕੋਈ ਈ ਰਿਕਸ਼ਾ ਵਗੈਰਾ ਉੱਥੇ ਆਉਣਗੇ ਜਾਂ ਉਹ ਕਿੱਦਾਂ ਦਾ ਲੋਡ ਲੈ ਕੇ ਆਉਣਗੇ ਜਾਂ ਕਿੱਦਾਂ ਹੈ, ਉਹ ਕੁਛ ਕੋਈ ਇੱਦਾਂ ਦਾ ਕੋਈ ਕੰਮ ਉੱਥੇ ਕਰਨਾ ਚਾਹ ਰਹੇ ਆ। ਔਰ ਮੈਂ ਇਸ ਵੀਡੀਓ ਰਾਹੀਂ ਮੈਂ ਕਾਰਪੋਰੇਸ਼ਨ ਵਾਲਿਆਂ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ ਹਾਂ ਕਿ ਅਗਰ ਉੱਥੇ ਕੋਈ ਇੱਦਾਂ ਦਾ ਕੰਮ, ਕੋਈ ਡੰਪ ਵਾਲਾ ਕੰਮ ਜਾਂ ਜਿਹਦੇ ਨਾਲ ਕੋਈ ਗੰਦਗੀ ਫੈਲੀ ਜਾ ਸਕਦੀ, ਜਿਹਦੇ ਨਾਲ ਕੋਈ ਬਿਮਾਰੀਆਂ ਪੈਦਾ ਕੀਤੀਆਂ ਜਾ ਸਕਣ, ਉੱਦਾਂ ਦਾ ਉੱਥੇ ਕੋਈ ਜੇ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਗੜ੍ਹਾ ਵਾਸੀਆਂ ਨਾਲ ਲੈ ਕੇ, ਮੁਹੱਲਾ ਵਾਸੀਆਂ ਨਾਲ ਲੈ ਕੇ ਅਸੀਂ ਉਹਦਾ ਪੂਰਾ ਵਿਰੋਧ ਕਰਾਂਗੇ, ਉਹ ਨਹੀਂ ਲੱਗਣ ਦੇਵਾਂਗੇ। ਔਰ ਉੱਥੇ ਕਾਰਪੋਰੇਸ਼ਨ ਨੇ ਜ਼ੋਨ ਦੇ ਵਿੱਚ ਹੁਣ ਇੱਕ ਆਪਣੇ ਜੇਈ ਸਾਹਿਬ ਔਰ ਐਸਡੀਓ ਸਾਹਿਬ ਬਿਠਾਏ ਹੋਏ ਆ, ਜਿਨ੍ਹਾਂ ਨੂੰ ਜ਼ੋਨ ਵਗੈਰਾ, ਜ਼ੋਨ ਜਿਹੜਾ ਚਲਾ ਰਹੇ ਆ। ਪਰ ਉਹਦੇ ਨਾਲ ਜਿਹੜੀ ਜ਼ਮੀਨ ਪਈ ਆ, ਪਰੇ ਜਗ੍ਹਾ ਪਈ ਆ, ਮੈਂ ਬੇਨਤੀ ਕਰਦਾ ਉੱਥੇ ਕਿ ਉੱਥੇ ਜਗ੍ਹਾ ਨੂੰ ਬਹੁਤ ਜ਼ਿਆਦਾ ਉੱਥੇ ਗੰਦ ਪਿਆ ਵਾ, ਉਹਨੂੰ ਸਫਾਈ ਕਰਕੇ ਉੱਥੇ ਆਪਾਂ ਪਾਰਕ ਬਣਾ ਦਿੱਤੀ ਜਾਵੇ, ਤਾਂ ਜੋ ਜਿਹੜੇ ਲੋਕ ਨੇ, ਆਸੇ ਪਾਸੇ ਲੋਕ, ਗਰੀਬ ਲੋਕ ਜਿਹੜੇ ਨੇ, ਉੱਥੇ ਬੈਠ ਕੇ ਆਪਣੇ ਤੰਦਰੁਸਤੀ, ਆਪਣੇ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ, ਜਾਂ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਬੱਚੇ ਨੇ, ਆਪਾਂ ਬਾਹਰ ਜਾ ਕੇ ਖੇਡ ਸਕਣ, ਕਿਉਂਕਿ ਗੜ੍ਹੇ ਦੇ ਵਿੱਚ ਆਸੇ ਪਾਸੇ ਹੋਰ ਕੋਈ ਜਗ੍ਹਾ ਇੱਦਾਂ ਦੀ ਹੈ ਨਹੀਂ ਜਿੱਥੇ ਕੋਈ ਲੋਕ, ਗਰੀਬ ਲੋਕ ਜਿਹੜੇ ਜਾਂ ਬੱਚੇ ਜਾਂ ਬਜ਼ੁਰਗ ਜਿਹੜੇ ਨੇ, ਉਹ ਬਾਹਰ ਨਿਕਲ ਕੇ ਤੇ ਸੈਰ ਵਗੈਰਾ ਜਾਂ ਥੋੜ੍ਹਾ ਬਹੁਤਾ ਆਪਣਾ ਸਾਹ ਜਿਹੜੀ ਚੰਗੀ ਤਰ੍ਹਾਂ ਲੈ ਸਕਣ। ਇਸ ਲਈ ਮੇਰੀ ਬੇਨਤੀ ਹੈ ਕਿ ਉੱਦਾਂ ਦਾ ਕੰਮ ਨਾ ਕਰਕੇ, ਕਿਉਂਕਿ ਜਿੱਥੇ ਕੋਈ ਖੁੱਲ੍ਹੀ ਜਗ੍ਹਾ ਉੱਥੇ ਇਹੋ ਜਿਹੇ ਕੰਮ ਕਰ ਲਓ। ਇਹ ਜਗ੍ਹਾ ਜਿਹੜੀ ਹੈ ਉਹ ਕੰਜਸਟਡ ਏਰੀਆ ਵਿੱਚ ਹੈ, ਆਸੇ ਪਾਸੇ ਪੂਰੀ ਫੁੱਲ ਆਬਾਦੀ ਹੈ ਔਰ ਉੱਥੇ ਸਿਰਫ ਪਾਰਕ ਜਿਹੜੀ ਬਣਾ ਦਿੱਤੀ ਜਾਵੇ ਤਾਂ ਜੋ ਜਿਹੜੇ ਗਰੀਬ ਲੋਕਾਂ ਨੂੰ ਉੱਥੇ ਬੈਠਣ ਉੱਠਣ ਵਾਸਤੇ ਜਾਂ ਪੌਦੇ ਵਗੈਰਾ ਲੱਗ ਜਾਣਗੇ, ਜਿਨ੍ਹਾਂ ਨਾਲ ਉਹਨਾਂ ਦਾ ਆਪਣਾ ਜਿਹੜੀ ਸਿਹਤ ਉਹਨਾਂ ਦੀ ਤੰਦਰੁਸਤੀ ਰਹੇਗੀ। ਪਰ ਅਗਰ ਕਾਰਪੋਰੇਸ਼ਨ ਨੇ ਉਸ ਤੋਂ ਇਲਾਵਾ ਕੋਈ ਹੋਰ ਇੱਦਾਂ ਦਾ ਕੋਈ ਗੰਦ ਪਾਉਣ ਵਾਲਾ ਕੰਮ ਕੀਤਾ ਤਾਂ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਧੰਨਵਾਦ ਜੀ।